ਆ ਜਾ ਬਾਹਰ।
ਹਨਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਹਾਂਜੀ, ਹੋਰ ਠੀਕ ਹੋ ਜੀ?
ਹਾਂ,
ਬਸ ਵੈਸੇ ਹੀ ਗਸ਼ਤ।
ਹਾਂਜੀ,
ਗਸ਼ਤ ਕਰੀ ਜਾਂਦੇ ਸੀਗੇ।
ਨਹੀਂ ਹੁਣੇ ਤਾਂ ਤੁਹਾਡੇ ਕੋਲ ਕੋਈ ਨਾ ਕੋਈ ਉੱਤੋਂ ਹੁਕਮ ਹੀ ਹੈ। ਕਿੰਨਾ ਕਬਰ ਵਾਲੇ ਭੇਜਿਆ
ਹਾਂਜੀ, ਕਬਰ ਵਾਲੇ, ਕਬਰ ਵਾਲੇ।
ਹੈ? ਕੀ ਕਹਿੰਦੇ ਆ ਮੁਲਾਜ਼ਮ?
ਕੁਛ ਨਹੀਂ ਕਹਿਣਾ ਜੀ, ਤੁਸੀਂ ਕਦੋਂ ਪੂਰੀ ਬਣਾਈ ਜਾਂਦੇ?
ਜਾਣ ਤੋਂ ਨਹੀਂ, ਜਾਣ ਤੋਂ ਖੜੇ ਹੋ। ਮੈਂ ਵੇਖ ਕੀ ਗੱਲ ਹੈ, ਕੋਈ ਦੱਸੋਗੇ ਫੇਰ ਹੀ ਆ ਨਾ।
ਵੈਸੇ ਹੀ ਬਸ ਇੱਧਰ ਨੂੰ ਆਏ ਸੀਗੇ। ਹੋਰ ਤੁਸੀਂ ਦੱਸੋ ਕਿਵੇਂ?
ਬਸ ਠੀਕ ਹੈ।
ਬੁਲਾਇਆ ਨਹੀਂ ਕਿਤੇ?
ਹਾਂਜੀ, ਮੁਕਤਸਰ ਜੀ।
ਪ੍ਰੀਤਮ ਸਾਹਿਬ ਨਾਲ ਗੱਲ ਕਰ, ਐਸ ਪੀ ਸਾਹਿਬ ਨਾਲ ਗੱਲ ਕਰ। ਐਸ ਐਚ ਓ ਸਾਹਿਬ ਨੇ ਬੁਲਾਇਆ ਸੀ ਤੁਹਾਨੂੰ।
ਹਾਂਜੀ,
ਐਸ ਐਚ ਓ ਸਾਹਿਬ ਨੇ ਬੁਲਾਇਆ ਸੀ ਤੁਹਾਨੂੰ।
ਨਹੀਂ ਐਸ ਸਾਹਿਬ ਨੇ ਬੁਲਾਇਆ, ਮੈਂ ਤਾਂ ਹੀ ਤਾਂ ਪੁੱਛ ਰਿਹਾ ਵੀ ਦੱਸੋ ਕਾਰਨ ਕੇਸ ਲਈ ਬੁਲਾਇਆ ਹੈ।
ਗੱਲ ਕਰਾ ਦੇਣੇ ਤੁਹਾਡੀ।
ਕਰਾ ਦਿਓ, ਕਰਾ ਦਿਓ ਜੀ ਗੱਲ। ਮੈਡਮ ਹੈ ਕਿ
ਇਹ ਆਪਣਾ ਪ੍ਰੀਤਮ ਸਿੰਘ।
ਐਸ ਐਚ ਓ ਨਹੀਂ ਚੇਂਜ ਹੋ ਗਿਆ?
ਨਹੀਂ, ਉਹਨਾਂ ਹਾਂਜੀ ਸਰ, ਆਪਣੇ ਆਏ ਸੀਗੇ ਮਾਸਟਰ ਜੀ ਬਾਹਰ, ਗੱਲ ਕਰਨੀ ਕਰਨੀ।
ਹੈਲੋ, ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਠੀਕ ਠਾਕ, ਆਪਣੇ ਸੁਣਾਓ। ਹਾਂਜੀ ਹਾਂਜੀ, ਸ਼ਡਿਊਲ ਸਾਡਾ ਪ੍ਰੋਗਰਾਮ ਉੱਥੋਂ ਦਾ ਹੀ ਹੈ ਜੀ, ਮੇਲੇ ਦਾ ਜੀ। ਹਾਂਜੀ, ਨਹੀਂ ਕਾ ਕਾਰਨ ਉਹਦੇ ਪਿੱਛੇ ਰੋਕਣ ਪਿੱਛੇ ਜੀ। ਨਹੀਂ, ਜਾਣ ਤੋਂ ਰੋਕਣ ਪਿੱਛੇ ਕਾਰਨ ਜੀ। ਦੇਖੋ ਦੇਖੋ ਅਸੀਂ ਤਾਂ ਕਰਨਾ ਹੀ ਹੈ ਜੀ ਪ੍ਰੋਗਰਾਮ ਲੀਕ। ਅਸੀਂ ਪੱਚੀ ਤਰੀਕ ਦੇ ਨਾ ਜੀ ਬੈਠੇ ਆ ਸੰਗਰੂਰ, ਦੇਖੋ ਮੁੱਖ ਮੰਤਰੀ ਦੇ ਸ਼ਹਿਰ, ਹਜੇ ਤੱਕ ਮਿਲੇ ਨਹੀਂ। ਠੀਕ ਹੈ, ਸਾਡੀ ਤਾਂ ਇਹੀ ਕੋਸ਼ਿਸ਼ ਹੈ, ਜਿੱਥੇ ਆਉਂਦੇ ਆ ਉੱਥੇ ਅਸੀਂ ਤਾਂ ਮਿਲਣ ਲਈ ਜਾਣਾ ਹੁੰਦਾ, ਅਸੀਂ ਤਾਂ ਆਪਦੀ ਅਰਜ਼ੀ ਰੱਖਣੀ ਹੈ, ਮੁੱਖ ਮੰਤਰੀ ਪੰਜਾਬ ਦੇ ਆ ਜੀ। ਜੀ
ਇੱਧਰ ਨੂੰ ਹੋ।
ਇੱਧਰ ਕਾਰ ਆ ਗਈ, ਵੈਨ ਆ ਸਕੂਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਹਾਂਜੀ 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 ਹਾਂਜੀ। ਨਹੀਂ ਨਹੀਂ, ਮੈਂ ਮੈਂ ਤੁਹਾਡੀ ਗੱਲ ਸਮਝਦਾ ਜੀ। ਮੰਨ ਲਓ ਮੈਂ ਮੈਂ ਰਹਿ ਜਾਊਂਗਾ ਜੀ ਇੱਥੇ ਮੰਨ ਲਓ, ਤੇ ਬਾਕੀ ਬਾਕੀ ਮੇਰਾ ਕੇਡਰ ਤਾਂ ਹੈਗਾ ਹੀ ਆ, ਪਹੁੰਚੂਗਾ ਜੀ, ਉਹਨੂੰ ਕੌਣ ਕੰਟਰੋਲ ਕਰੂਗਾ ਉੱਥੇ? ਜਿਹੜਾ ਕੇਡਰ ਪਹੁੰਚੂਗਾ ਉਹਨੂੰ ਕੰਟਰੋਲ ਕੌਣ ਕਰੂਗਾ ਉੱਥੇ ਜੀ? ਉਹ ਤਾਂ ਆਪਦਾ ਕਰੂਗਾ ਹੀ ਫਿਰ ਐਜੂਕੇਸ਼ਨ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂ, ਠੀਕ ਹੈ ਜੀ। ਨਹੀਂ ਜਾਂ ਚਲੋ ਚਲੋ ਮੈਂ ਤੁਹਾਡੀ ਗੱਲ ਸਮਝਦਾ ਜੀ, ਜਾਂ ਤਾਂ ਡਿਪਟੀ ਸਾਹਿਬ ਵੱਲੋਂ ਆ ਜਾਂ ਐਸਪੀ ਸਾਹਿਬ ਮੇਰੀ ਗੱਲ ਕਰਵਾ ਦਿਓ ਜੀ, ਜਿਨ੍ਹਾਂ ਨਾਲ ਵੀ ਕਰਵਾਉਂਗੇ। ਹਾਂ, ਠੀਕ ਹੈ, ਓਕੇ। ਚਲੋ ਮੈਂ ਵੇਟ ਕਰ ਲੈਣਾ ਦਸ ਮਿੰਟ ਜੀ, ਆਉਂਦੇ ਆ ਫਿਰ। ਹਾਂ।